ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਇਨਸਾਨ ਕਹਿ ਦਿੰਦਾ ਵੀ ਮੇਰੇ ਵਰਗਾ ਕੋਈ ਵੀ ਕਾਰੀਗਰ ਹੈ ਨਹੀਂ ਗਾ। ਕੁਦਰਤ ਨੇ ਹਰ ਇੱਕ ਚੀਜ਼ ਨੂੰ, ਹਰ ਇੱਕ ਜੀਵ ਨੂੰ ਐਡੀ ਵੱਡੀ ਕਾਰੀਗਰੀ ਦਿੱਤੀ ਹੈ ਨਾ, ਜੋ ਕੋਈ ਸਮਝ ਵੀ ਨਹੀਂ ਸਕਦਾ ਗਾ। ਆਹ ਦੇਖੋ ਮੱਕੜੀ ਦੀ ਕਾਰਾਗਰੀ, ਦੇਖੋ ਕਿਸ ਤਰ੍ਹਾਂ ਇਹ ਜਾਲ ਬੁਣ ਰਹੀ ਆ, ਹੈ ਨਾ। ਤੇ ਇੱਥੇ ਇਨਸਾਨ ਕਹਿ ਦਿੰਦਾ ਵੀ ਮੇਰੇ ਵਰਗਾ ਕੋਈ ਨਹੀਂ ਗਾ। ਤੇ ਆਹ ਦੇਖੋ ਯਾਰ, ਸਲਾਮ ਆ ਯਾਰ ਕੁਦਰਤ ਨੂੰ। ਕੁਦਰਤ ਵਰਗਾ ਕੋਈ ਵੀ ਨਹੀਂ ਹੋ ਸਕਦਾ ਤੇ ਨਾ ਹੀ ਕੋਈ ਹੋ ਸਕੇ, ਹੈ ਨਾ। ਪਰਮਾਤਮਾ ਨੂੰ ਲੋਕ ਉਂਝ ਹੀ ਸਮਝਦੇ ਆ ਨਾ। ਆਹ ਦੇਖੋ, ਪਰਮਾਤਮਾ ਦੇ ਰੰਗਾਂ ਨੂੰ ਕੋਈ ਨਹੀਂ ਸਮਝ ਸਕਦਾ। ਇੱਕ ਬਿਜੜਾ ਹੁੰਦਾ ਗਾ, ਬਿਜੜੇ ਦਾ ਵੀ ਆਂਹਲਾ ਦੇਖਣਾ ਹੋਵੇ ਕਿਸ ਤਰ੍ਹਾਂ ਉਹ ਬੁਣਦਾ ਬਿਜੜ ਆਂਹਲੇ ਨੂੰ ਆਪਦੇ ਨੂੰ। ਆਹ ਦੇਖੋ ਬਈ, ਇਸੇ ਕਰਕੇ ਵੀ ਕਿਸੇ ਚੀਜ਼ ਦਾ ਇਨਸਾਨ ਨੂੰ ਹੰਕਾਰ ਹਉਮੈ ਨਹੀਂ ਕਰਨਾ ਚਾਹੀਦਾ ਗਾ। ਆਹ ਦੇਖੋ, ਪਰਮਾਤਮਾ ਦੀ ਕਾਰਾਗਰੀ ਨੂੰ ਪਰਮਾਤਮਾ ਹੀ ਸਮਝੇ। ਹਰ ਇੱਕ ਦੇ ਵਿੱਚ ਪਰਮਾਤਮਾ ਨੇ ਕਾਰਾਗਰੀ ਭਰੀ ਵੀ ਆ। ਦੇਖੋ ਬਈ। ਸਲਾਮ।